ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਅੱਜ ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ, ਵੇਚ ਚਾਖ ਕੇ, ਤਸੱਲੀ ਕਰਕੇ ਖੜੋ। ਤੇ ਹੈ ਸਾਰੀਆਂ ਜਰਸੀਆਂ ਕਰੋਸ 'ਚ ਹੀ ਆ। ਇਹ ਆ ਵੀ ਇਹਨਾਂ ਦਿਨਾਂ 'ਚ ਇਹਨਾਂ ਗਾਵਾਂ ਦੀ ਕਾਫੀ ਡਿਮਾਂਡ ਆ, ਕਾਫੀ ਵੀਰ ਜਿਹੜੇ ਲੱਭਣ ਦੇ ਆ, ਕਿਉਂਕਿ ਇਹਨਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਹੈ ਤੇ ਗਰਮੀ ਵੀ ਜਿਹੜਾ ਵਾ ਘੱਟ ਮਨਾਉਂਦੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ।
ਹਾਂਜੀ, ਆਹ ਤਿੰਨੇ ਹੈ ਜੀ ਗੱਭਣਾਂ ਜੀ ਤਿੰਨੇ।
ਅੱਜ ਤਿੰਨ ਹੀ ਆ ਫਿਰ? ਅੱਜ ਗੱਭਣਾਂ ਹੀ ਆ ਸਾਰੀਆਂ, ਹਨਾ?
ਹਾਂਜੀ ਹਾਂਜੀ, ਗੱਭਣਾਂ।
ਠੀਕ ਹੈ। ਤੇ ਚਲੋ ਪਹਿਲੇ ਨੰਬਰ ਤੇ ਜਿਹੜੀ ਇਹੀ ਪਹਿਲਾਂ ਵਿਖਾ ਦਈਏ। ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੇ ਇੱਕ ਵਾਰੀ। ਥਣ ਜਿਹੜਾ ਕਾਫੀ ਕਮਾਲ ਦਾ ਵਾ, ਅਜੇ ਤਿਆਰ ਹੋਣੀ ਆ। ਜਿੱਦਣ ਤਿਆਰ ਹੋ ਗਈ ਹੋਰ ਜਿਹੜਾ ਥਣ ਇਹਨੇ ਵਧੀਆ ਕਰ ਲੈਣਾ ਵਾ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਦੱਸੀਏ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਘਰ ਵਾਲੇ ਆਂਦੇ ਅਸੀਂ ਪੰਦਰਾਂ ਕਿਲੋ ਚੋਂਦੇ ਰਹੇ ਜੀ ਪਹਿਲੇ ਸੂਏ, ਯਾਰ ਦੂਸਰਾ ਸੂਆ ਸੂਣਾ।
ਅੱਛਾ, ਤੇ ਬਾਕੀ ਇਹ ਆ ਵੀ ਚਲੋ ਹੈ ਜਰਸੀ ਆ।
ਹਾਂਜੀ ਹਾਂਜੀ। ਜਰਸੀ ਪਿਓਰ ਆ ਜੀ, ਬਾਕੀ ਕੱਢੂਗੀ, ਬਾਕੀ ਬਰੀਡ ਬਰੂਡ ਚੰਗੀ ਆ। ਦੁੱਧ ਹੁੰਦਾ ਵੀਰ ਜੀ ਸੇਵਾ ਦਾ, ਇਹੋ ਬੇਨਤੀ ਹੱਥ ਜੋੜ ਕੇ, ਜਿੰਨਾ ਇਹਨਾਂ ਨੂੰ ਪਾਲੋ ਉਨਾ ਹੀ ਚੋਲੋ।
ਹਾਂਜੀ ਹਾਂਜੀ, ਠੀਕ ਹੈ।
ਹਾਂ,
ਤੋਰੀਏ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਟਾਈਮ ਸਵੇਰੇ ਸਵੇਰ ਦਾ ਵਾ, ਮੀਂਹ ਮੂੰਹ ਪੈਂਦੇ ਅੱਜ ਤੇ ਉਹਦੇ ਕਰਕੇ ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਪੱਠੇ ਪੁੱਠੇ ਕਹਿੰਦੇ ਵੀ ਲਿਆਂਦੇ ਨਹੀਂ ਗਏ। ਬਾਕੀ ਜੇ ਤਿਆਰ ਹੋਣੀ ਆ, ਹਜੇ ਹਵਾਨੇ 'ਚ ਢਿੱਲਾ ਢੁੱਲਾ ਕਾਫੀ ਆ। ਹਵਾਨੇ ਦੇ ਮਗਰ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਬਾਕੀ ਜਰਸੀਆਂ ਹਿਸਾਬ ਨਾਲ ਕੱਦ ਵਜਨ ਵੀ ਚਲੋ ਠੀਕ ਹੈ। ਅਜੇ ਸਾਰੇ ਵੱਟ ਹਵਾਨੇ ਦੇ ਨੇ ਭਰਨੇ ਆ, ਆਪਾਂ ਦੇਖ ਸਕਦੇ ਕਾਫੀ ਵੱਟ ਹੈ ਜੇ ਹਵਾਨੇ 'ਚ।
ਆ ਵੱਟ ਹੈਗੇ, ਬਣੂ ਚੰਗੀ ਜੀ।
ਤੇ ਬਾਕੀ ਇਹ ਆ ਵੀ ਘਰ ਚੁਆਈ ਕਰਨ ਲਈ ਚੰਗੀ ਆ, ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ।
ਹਾਂਜੀ,
ਤੇ ਮੁੱਲ ਫਿਰ ਇਹਦਾ
ਇਹ ਦੇ ਦਈਏ ਪੰਤਾਲੀ ਦੀ, ਕਰ ਦੋ ਜਿੰਨੀ ਕਰਨੀ ਜੀ, ਕੋਈ ਨਹੀਂ ਕਰ ਦੇ ਦਾਂਗੇ ਪੰਤਾਲੀ ਦੀ।
ਘਰ ਦੀ ਛੋਟ ਛਾਟ ਹੋਰ ਬਤਾਲੀ ਹਜ਼ਾਰ ਦੀ ਦੇ ਦਈਏ।
ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਪਤਾ ਨਹੀਂ ਮੌਕੇ ਤੇ ਕਿੱਥੇ ਸੌਦਾ ਹੋਏ ਨਾ।
ਅੱਛਾ, ਖੁੱਲੇ ਹੋਣੇ ਮਾਨਤਾ ਕੋ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਹਾਂਜੀ ਹਾਂਜੀ, ਖੁੱਲੇ ਮਾਨਤਾਨ ਕਰਾਂਗੇ, ਕੋਈ ਫੋਨ ਲਾਵੇ ਜੀ। ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਥਣ ਹਵਾਨੇ ਦੇ ਵੀ ਕਾਫੀ ਸਫਾਈ 'ਚ ਆ। ਇਹਦੇ ਵੀ ਇੱਕ ਵਾਰੀ ਥਣ ਆਪਾਂ ਦੇਖ ਸਕਦੇ ਲਾਗੇ ਤਾਂ ਚੰਗੇ ਗੈਪ ਤੇ ਆ ਥਣ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਲੱਗਾ ਹੈ। ਦੱਸੀਏ ਇਹਦੇ ਬਾਰੇ।
ਇਹ ਵੀ ਦੂਸਰਾ ਸੂਆ ਸੂਣੀ ਵੀਰ ਜੀ।
ਅੱਛਾ, ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ ਹਾਂਜੀ। ਇਹ ਘਰ ਵਾਲਿਆਂ ਦੇ ਅਸੀਂ ਤੇਰਾਂ ਕਿਲੋ ਚੋਂਦੇ ਰਹੇ ਜੇ ਪਹਿਲੇ ਸੂਏ।
ਅੱਛਾ, ਤਿਆਰ ਕੇ ਚਲੋ।
ਹਾਂਜੀ, ਬਾਕੀ ਆ ਇਹਨਾਂ ਤੇ ਦੇਈ ਜਾਓ, ਚਲੋ ਗਰਮੀ ਗੁਰਮੀ ਆ, ਤੇਰਾਂ ਚੌਦਾਂ ਕਿਲੋ ਤੋਂ ਨਹੀਂ ਮਰਦੀ ਨਾਰਮਲ ਸੇਵਾ ਤੇ।
ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ, ਇਹ ਵੀ ਤਿਆਰ ਹੀ ਆ ਲਗਭਗ, ਇਹਨੇ ਥੋੜਾ ਟਾਈਮ ਜਿਹੜਾ ਖੜਨਾ ਸੂਣ 'ਚ। ਉੱਨੀ ਇੱਕੀ ਭਲਾ ਵੀ ਜਿਹੜੀਆਂ ਹਵਾਨੇ ਤੇ ਪਈਆਂ ਵਾ। ਆਜੋ ਲੈ ਆਓ ਜੀ। ਅੱਜ ਮੀਂਹ ਜਿਹੜਾ ਕਾਫੀ ਪੈ ਗਿਆ ਵਾ ਇੱਧਰਲੇ ਏਰੀਆ 'ਚ। ਇਹਦੇ ਵਿੱਚ ਹੀ ਭਲ ਪਈ ਜੇ ਇੱਕ ਪਾਸੇ।
ਭਾਲ ਭਾਲ ਹੈਗੀ ਜੀ ਉਰਲੀ ਸਾਈਡ ਤੇ।
ਠੀਕ ਹੈ, ਤੇ ਮੁੱਲ ਫਿਰ ਇਹਦਾ
ਹਾਂਜੀ ਹਾਂਜੀ। ਇਹ ਦੇ ਦਈਏ ਚਾਲੀ ਦੀ ਜੀ, ਕਰ ਦਿਓ ਜਿੰਨਾ ਕਰਨਾ ਤੁਸੀਂ ਕਰਨਾ, ਦੇ ਦਾਂਗੇ।
ਕਰ ਦਈਏ ਮਾਨਤਾ ਨਾਲ ਤਿੰਨ ਹਜ਼ਾਰ ਛੱਡ ਦਈਏ ਇਹਦਾ ਵੀ।
ਬਾਕੀ ਵੀਰ ਭਰਾ ਕੋਈ ਫੋਨ ਲਾਊਗਾ ਨਾ ਮੌਕੇ ਤੇ, ਪਤਾ ਨਹੀਂ ਕਿੱਥੇ ਸੌਦਾ ਹੋਏ ਨਾ, ਮਾਨਤਾਨ ਖੁੱਲੇ ਹੋਣਗੇ ਜੀ।
ਹਾਂਜੀ। ਅੱਛਾ, ਸੈਂਤੀ ਹਜ਼ਾਰ ਦੇ ਚੋਂ ਖੁੱਲਾ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ ਹਾਂਜੀ। ਸੈਂਤੀ ਚੋਂ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਆ ਗਈ ਆ, ਇਹ ਵੀ ਗੱਭਣ ਹੀ ਆ।
ਹਾਂਜੀ, ਗੱਭਣ ਜੀ।
ਦੱਸ ਦਈਏ ਇਹਦੇ ਬਾਰੇ ਵੀ।
ਇਹ ਵੀ ਦੂਸਰਾ ਸੂਆ ਸੂਣੀ ਜੀ।
ਅੱਛਾ,
ਪਹਿਲੇ ਸੂਏ ਇਹਨੇ ਵੀ ਦੁੱਧ ਬਾਰਾਂ ਤੇਰਾਂ ਕਿਲੋ ਕੱਢਿਆ ਜੀ।
ਠੀਕ ਹੈ, ਇਹ ਅਜੇ ਟਾਈਮ ਖੜਦੀ ਆ ਹਨਾ।
ਹਾਂਜੀ ਹਾਂਜੀ। ਇਹ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਹੁਣ। ਬਾਕੀ ਦੋਵੇਂ ਤਿਆਰ ਹੀ ਆ, ਇਹ ਥੋੜਾ ਟਾਈਮ ਅਜੇ ਖੜਦੀ ਆ।
ਬਣੂ ਚੰਗੀ ਉਸ ਤਰ੍ਹਾਂ, ਉਧਰ ਉਧਰ
ਇਹ ਵੀ ਥੱਲੇ ਚੰਗੀ ਤਿਆਰ ਹੋ ਜਾਊਗੀ। ਥਣ ਇਹਦੇ ਕੋਲ ਵੀ ਚੰਗਾ ਲੱਗਾ।
ਬਣੂ ਬਣੂ ਉਸ ਤਰ੍ਹਾਂ ਚੰਗੀ ਹੈ।
ਆਹ ਦੇਖ ਸਕਦੇ ਜੇ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਹਾਂ, ਬੱਦਰਾਂ ਬੱਦਰਾਂ ਬੜੀਆਂ ਜੀ, ਆ ਵੇਖੋ।
ਠੀਕ ਹੈ, ਤੇ ਮੁੱਲ ਫਿਰ ਇਹਦਾ?
ਇਹ ਵੀ ਚਾਲੀ ਦੀ ਦੇ ਦਈਏ।
ਨਹੀਂ, ਇਹ ਚਾਲੀ ਦੀ ਨਾ ਦਈਏ, ਘੱਟ ਦਈਏ,
ਦੱਸ ਦਿਓ, ਬਾਕੀ ਤੁਸੀਂ ਦੱਸਣਾ ਜੀ, ਤਿੰਨਾਂ ਦਾ ਤੁਸੀਂ ਕਰਨਾ ਜੋ ਵੀ ਹੈ।
ਪੈਂਤੀ ਦੀ ਦੇ ਦਈਏ।
ਦੇ ਦਾਂਗੇ ਪੈਂਤੀ ਦੀ। ਬਾਕੀ ਵੀਰ ਭਰਾ ਕੋਈ ਫੋਨ ਲਾਊ, ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਗੱਭਣਾ ਵਾ ਆਪਣੀਆਂ ਪਾਸ ਕਰਕੇ ਤਸਲ।
ਆਪਣੀ ਇੱਥੇ ਆਣ ਕੇ ਪਾਸ ਕਰਕੇ ਖੜਨ। ਆਹ ਤੇ ਤਿਆਰ ਹੀ ਆ, ਦੋਵੇਂ ਸੂਪਣਗੀਆਂ ਕਿ ਦੋਵਾਂ ਦੋਵਾਂ ਦਿਨਾਂ ਤੱਕ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਇਹਨੇ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਤੇ ਬਾਕੀ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖਰੀਦੋ ਜੀ।